ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸਾਰਿਆਂ ਨੂੰ ਸਾਰੇ ਚੈਨਲ ਤੇ ਜਾਊਗੀ, ਆਲਮੋਸਟ ਸਾਰਿਆਂ ਤੇ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਅਵਰ ਨ ਮਰਨਾ ਜੋ ਮਰੈ, ਜੋ ਮਰੈ, ਜੋ ਮਰੈ, ਜੋ ਮਰੈ, ਜੋ ਮਰੈ, ਮਰਨੇ।
ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਮਹਾਨ ਸ਼ਹੀਦ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਦਾ ਅੱਜ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਵੀ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਸਮੇਤ ਵੱਖ-ਵੱਖ ਜੋ ਹੋਰ ਧਾਰਮਿਕ ਗੁਰਦੁਆਰਾ ਸਾਹਿਬਾਨ ਨੇ ਉੱਤੇ ਨਤਮਸਤਕ ਹੋਇਆ ਜਾ ਰਿਹਾ ਹੈ। ਤੇ ਭਾਵੇਂ ਗਹਿਰੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਪਰ ਸੰਗਤਾਂ ਤੇ ਇਸ ਦਾ ਕੋਈ ਅਸਰ ਨਹੀਂ ਦੇਖਣ ਨੂੰ ਮਿਲ ਰਿਹਾ। ਵੱਡੀ ਗਿਣਤੀ ਵਿੱਚ ਸੰਗਤਾਂ ਤੜਕਸਾਰ ਤੋਂ ਹੀ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਜਾ ਰਹੀਆਂ ਹਨ। ਜੇਕਰ ਸੰਗਤਾਂ ਦੀ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਸੰਗਤਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਹੈ, ਸ਼ਰਧਾ ਦਾ ਜੋ ਸੈਲਾਬ ਆ ਉਹ ਵੀ ਦੇਖਿਆ ਜਾ ਰਿਹਾ ਹੈ। ਜੋ ਨੌਜਵਾਨ ਨੇ ਉਹ ਵੀ ਸੇਵਾ ਕਰਦੇ ਦੇਖੇ ਜਾ ਰਹੇ ਹਨ। ਹਾਂਜੀ ਬਾਈ ਜੀ, ਕਿਹੜਾ ਜੱਥਾ ਜੀ ਤੁਹਾਡਾ ਤੇ ਕਦੋਂ ਤੁਸੀਂ ਸੇਵਾ ਕਰਦੇ ਹੋ?
ਵਾਹਿਗੁਰੂ ਜੀ, ਆਪਾਂ ਖੁੱਲੀ ਸੇਵਾ ਕਰਦੇ ਹਾਂ ਜੀ। ਵੈਸੇ ਆਪਣਾ ਕਾ- ਕੜਾਹ ਪ੍ਰਸ਼ਾਦ ਦਾ ਜਥਾ ਹੈ ਜੀ। ਜੋ ਵੀ ਮਹਾਰਾਜ ਸੇਵਾ ਲਾਉਂਦੇ ਨੇ ਜੀ, ਬੀਬੀਆਂ ਨੂੰ ਸਾਈਡ ਤੇ ਕੱਢਣ ਦੀ, ਬੀਬੀਆਂ ਨੂੰ ਸਾਈਡ ਤੋਂ ਜਲਦੀ ਮੱਥਾ ਟਿਕਾਉਣ ਦੀ, ਜਿਹਨਾਂ ਤੋਂ ਗੋਡਿਆਂ ਤੋਂ ਨਹੀਂ ਖੜਿਆ ਜਾਂਦਾ ਜੀ, ਆਪਾਂ ਸੇਵਾ ਪੂਰੀ ਖੁੱਲ੍ਹ ਕੇ ਕਰਦੇ ਹਾਂ ਜੀ ਦਿਲੋਂ ਜੀ।
ਕਿੰਨੇ ਕੁ ਤੁਸੀਂ ਨੌਜਵਾਨ ਜਿਹੜੇ ਹੈਗੇ ਜੱਥੇ ਦੇ ਤੇ ਕਿੰਨੇ ਕੁ ਵਜੇ ਆ ਕੇ ਸੇਵਾਵਾਂ ਨਿਭਾਉਂਦੇ ਹੋ?
ਵਾਹਿਗੁਰੂ ਜੀ, ਅਸੀਂ ਦੋ ਢਾਈ ਵਜੇ ਆ ਕੇ ਸੇਵਾ ਨਿਭਾਉਂਦੇ ਹਾਂ ਜੀ, ਜਦੋਂ ਗੁਰਦੁਆਰਾ ਸਾਹਿਬ ਦੇ ਖੁੱਲ੍ਹਦਾ ਜੀ। ਤੇ ਆਪਣੇ ਸੇਵਾਦਾਰ ਬਹੁਤ ਮੁੰਡੇ ਆ ਜੀ, ਘੱਟੋ ਘੱਟ ਵੀ ਆਪਣੇ ਕੋਲ ਦੋ ਸੌ ਮੁੰਡੇ ਦੀ ਟੀਮ ਹੋਊਗੀ ਜੀ। ਆਪਾਂ ਵੱਧ ਤੋਂ ਵੱਧ ਮੁੰਡਿਆਂ ਨੂੰ ਬੇਨਤੀ ਕਰਦੇ ਹਾਂ ਜੀ, ਨੌਜਵਾਨਾਂ ਨੂੰ ਵੀ ਸਾਡੇ ਨਾਲ ਆ ਕੇ ਜੁੜਨ ਜੀ।
ਸੋ ਨੌਜਵਾਨਾਂ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ, ਸ਼ਰਧਾ ਦਾ ਸੈਲਾਬ ਵੀ ਦੇਖਿਆ ਜਾਂਦਾ ਹੈ। ਜਿੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉੱਥੇ ਵੱਡੀ ਗਿਣਤੀ ਵਿੱਚ ਜੋ ਸੇਵਾ ਕਰਨ ਵਾਲੇ ਸੇਵਾਦਾਰ ਨੇ, ਸ਼ਰਧਾਲੂ ਨੇ, ਉਹ ਵੀ ਵੱਡੀ ਗਿਣਤੀ ਵਿੱਚ ਪਹੁੰਚ ਕੇ ਇੱਥੇ ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਆਪਣੀਆਂ ਸ਼ਰਧਾਂਜਲੀਆਂ ਭੇਂਟ ਕਰਦੇ ਹਨ। ਤੇ ਸ਼ਹੀਦੀ ਜੋੜ ਮੇਲ ਦੇ ਲਾਸਟ ਵਾਲੇ ਦਿਨ ਅਠਾਈ ਦਸੰਬਰ ਨੂੰ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ, ਜੋ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ ਅਤੇ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ੍ਰੀ ਸਮੁੱਚੀ ਸਿੱਖ ਕੌਮ ਨੂੰ ਆਪਣਾ ਸੰਦੇਸ਼ ਜਾਰੀ ਕਰਨਗੇ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।